ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਇੱਕ ਮੈਂ ਥੋੜ੍ਹੀ ਤੁਹਾਡੇ ਤੋਂ ਮਾਫੀ ਚਾਹੁੰਦਾ ਕਿ ਤੁਹਾਨੂੰ ਨਾ ਥੋੜ੍ਹੇ ਜਿਹੇ ਕਰੰਟ ਅਫੇਅਰ ਲੇਟ ਅਪਡੇਟ ਹੋ ਰਹੇ ਆ। ਇਹਦਾ ਕਾਰਨ ਰਾਜੇ ਕਿ ਮੈਂ ਕਿਸੇ ਬਾਹਲੇ ਜ਼ਰੂਰੀ ਕੰਮ ਦੇ ਵਿੱਚ ਰਾਜੇ ਕਈ ਦਿਨਾਂ ਦਾ ਬਾਹਰ ਆਇਆ ਹੋਇਆ ਹੈਗਾ, ਠੀਕ ਹੈ। ਕਿਰਪਾ ਕਰਕੇ ਰਾਜੇ ਮੇਰੀ ਬੇਨਤੀ ਸਮਝ ਲਿਓ, ਇਹਨੂੰ ਰਿਕੁਐਸਟ ਸਮਝ ਲਿਓ, ਠੀਕ ਹੈ, ਤੇ ਇੱਕ ਮਿੰਨਤ ਵੀ ਸਮਝ ਸਕਦੇ ਹੋ ਕਿਰਪਾ ਕਰਕੇ ਰਾਜੇ, ਠੀਕ ਹੈ। ਤੇ ਥੋੜ੍ਹੇ ਦਿਨ ਐਡਜਸਟਮੈਂਟ ਕਰਨੀ ਪਊਗੀ ਤੁਹਾਨੂੰ। ਇਸ ਤੋਂ ਬਾਅਦ ਤੁਹਾਡੀਆਂ ਰੈਗੂਲਰ ਕਲਾਸਾਂ ਅਪਲੋਡ ਹੋਈ ਜਾਣਗੀਆਂ ਕਰੰਟ ਅਫੇਅਰਾਂ ਦੀਆਂ। ਬਾਕੀ ਤਾਂ ਤੁਹਾਡਾ ਸਿਲੇਬਸ ਚੱਲ ਹੀ ਰਿਹਾ, ਤੁਹਾਨੂੰ ਪਤਾ ਹੀ ਹੈ, ਹੈ ਨਾ। ਤੇ ਬੇਫਿਕਰ ਹੋ ਕੇ ਰਾਜੇ ਤੁਸੀਂ ਤਿਆਰੀ ਕਰ ਸਕਦੇ ਹੋ ਬੇਝਿਜਕ। ਸਿਲੇਬਸ ਦੀ ਮੇਰੀ ਗਾਰੰਟੀ ਹੈ ਰਾਜੇ, ਜਿਵੇਂ ਤੁਹਾਨੂੰ ਮੈਂ ਹਰ ਵਾਰ ਕਹਿਣਾ ਹੁੰਦਾ ਗਾ, ਇਹ ਨਹੀਂ ਹੈਗਾ ਕਿ ਤੁਹਾਨੂੰ ਇੱਕ ਵਾਰੀ ਕਹਿ ਦਾਂ, ਮੁੜ ਕੇ ਪੇਪਰ ਤੋਂ ਬਾਅਦ ਤੁਹਾਨੂੰ ਮੈਂ ਪੁੱਛਾਂ ਵੀ ਨਾ ਕਿ ਆਇਆ ਸੀ ਕਿ ਨਹੀਂ ਆਇਆ ਸੀ, ਠੀਕ ਹੈ। ਕੰਟੈਂਟ ਦੀ ਮੇਰੀ 100% ਗਾਰੰਟੀ ਹੋਊਗੀ ਰਾਜੇ, ਠੀਕ ਹੈ। ਪੜ੍ਹਨਾ ਤੁਸੀਂ ਹੈ, ਮਿਹਨਤ ਤੁਸੀਂ ਕਰਨੀ ਹੈ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਗਾ। ਜੇਕਰ ਮੇਰਾ ਕਰਵਾਇਆ ਹੋਇਆ ਮੇਰੇ ਹਿਸਾਬ ਨਾਲ ਪੜ੍ਹਦੇ ਹੋ ਤਾਂ ਰਾਜੇ ਤੁਹਾਨੂੰ ਪੇਪਰ ਕਲੀਅਰ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਠੀਕ ਹੈ ਜੀ। ਤੇ ਦੂਸਰੀ ਗੱਲ ਰਾਜੇ, ਬਹੁਤ ਬੱਚਿਆਂ ਦੇ ਪ੍ਰਸ਼ਨ ਆ ਰਹੇ ਕਿ ਅਸੀਂ ਕਰੰਟ ਅਫੇਅਰ ਕਿਵੇਂ ਕਰੀਏ। ਤਾਂ ਦੇਖੋ ਰਾਜੇ, ਆਪਾਂ ਕਰੰਟ ਅਫੇਅਰ ਚੱਕਣੇ ਕਿੱਥੋਂ ਆ? ਆਪਾਂ ਕਰੰਟ ਅਫੇਅਰ ਚੱਕਣੇ ਆ 1 ਜਨਵਰੀ 2023 ਤੋਂ ਚੱਕਣੇ ਆ। ਤੇ ਜਿਹੜੇ ਮੈਂ ਤੁਹਾਨੂੰ 1 ਜਨਵਰੀ 2023 ਤੋਂ ਕਰੰਟ ਅਫੇਅਰ ਕਰਵਾਏ ਹੋਏ ਆ ਰਾਜੇ ਐਪ ਦੇ ਵਿੱਚ, ਉਹ ਮੰਥਲੀ ਕਰੰਟ ਅਫੇਅਰ ਹੈ। ਮੰਥਲੀ ਦਾ ਮਤਲਬ ਕਿ ਰਾਜੇ ਉਹਦੇ ਵਿੱਚ ਸਿਰਫ ਇੱਕ ਇੱਕ PDF ਤੁਹਾਨੂੰ ਮਿਲਿਆ ਹੋਇਆ, ਉਹਦੇ ਵਿੱਚ ਹਰੇਕ PDF ਦੇ ਵਿੱਚ 60 ਤੋਂ ਲੈ ਕੇ 80 ਸਵਾਲ ਹੈ, ਕਿਸੇ 60 ਹੈ, ਕਿਸੇ 'ਚ 80 ਹੈ। ਤਾਂ ਉਹ ਰਾਜੇ ਮੈਂ ਤਾਂ ਕਰਵਾਏ ਹੋਏ, ਉਹ ਸਿਰਫ ਮੈਂ ਜਨਵਰੀ ਦੇ ਇੰਪੋਰਟੈਂਟ ਇੰਪੋਰਟੈਂਟ, ਫਰਵਰੀ ਦੇ ਇੰਪੋਰਟੈਂਟ, ਮਾਰਚ ਦੇ, ਅਪ੍ਰੈਲ ਦੇ, ਆਹ ਇੰਪੋਰਟੈਂਟ ਕੱਢੇ ਹੋਏ ਆ 2023 ਦੇ ਸਾਲ ਦੇ। ਤੇ ਜਿਹੜੇ ਆਪਣੇ ਹੁਣ ਚੱਲ ਰਹੇ ਆ 1 ਜਨਵਰੀ 2024 ਤੋਂ, ਇਹ ਆਪਣੇ ਚੱਲ ਰਹੇ ਡੇਲੀ ਵਾਲੇ, ਡੇਲੀ ਸੀਰੀਜ਼। ਡੇਲੀ ਸੀਰੀਜ਼ ਦੇ ਵਿੱਚ ਇਹ ਨਹੀਂ ਹੈਗਾ ਕਿ ਰਾਜੇ ਤੁਹਾਨੂੰ ਮੈਂ 40-45 ਮਿੰਟ ਦੀ ਵੀਡੀਓ ਬਣਾਦਾ, ਉਹ ਵੀ ਇੱਕ ਵੀਡੀਓ ਦੇ ਵਿੱਚ 3 ਦਿਨਾਂ ਦੇ ਕਰੰਟ ਅਫੇਅਰ ਮੌਜੂਦ ਹੁੰਦੇ ਆ। ਤੇ ਆਹ ਪਏ ਆ ਭਾਈ ਸਾਹਿਬ ਮੇਰੇ ਸਾਈਨ, ਕਰੰਟ ਅਫੇਅਰ ਬਾਹਰੋਂ ਨਹੀਂ ਆਊਗਾ ਤੁਹਾਨੂੰ, ਠੀਕ ਹੈ। ਕੋਈ ਇੰਨੀ ਗਾਰੰਟੀ ਲੈਂਦਾ? ਤੁਸੀਂ ਜਦੋਂ ਵੀ ਪੜ੍ਹਦੇ ਹੋਵੋਗੇ ਤੁਹਾਨੂੰ ਐਂ ਕਹਿਣਗੇ ਕਿ ਕਰੰਟ ਅਫੇਅਰ ਇਹਦੇ ਵਿੱਚੋਂ ਆ ਸਕਦੇ ਆ, ਪਰ ਮੈਂ ਕਹਿਣਾ ਕਿ ਆਉਣਗੇ ਇਹਦੇ ਚੋਂ, ਠੀਕ ਹੈ। ਤੇ ਤਿਆਰੀ ਆਪਦੀ ਹੁਣੇ ਤੋਂ ਸ਼ੁਰੂ ਕਰੋ ਰਾਜੇ, ਠੀਕ ਹੈ। ਤੇ ਮਿਹਨਤ ਤਾਂ ਦੇਖੋ, ਮਿਹਨਤ ਤਾਂ ਆਪਾਂ ਨੂੰ ਕਰਨੀ ਪੈਣੀ ਹੈ। ਦੂਜੀ ਗੱਲ ਰਾਜੇ, ਜੇ ਕੋਈ ਕੈਂਡੀਡੇਟ Punjab Police ਦੀ, BDO, Punjab Patwari ਤੇ ਜਿਹੜੀ ਆਪਣੇ ਪੰਜਾਬ ਦੇ ਵਿੱਚ ਹੁਣ ਗਰੁੱਪ ਡੀ ਦੀ ਵੀ ਭਰਤੀ ਆਉਣੀ ਹੈ ਰਾਜੇ, ਇਹਦੇ ਵਾਸਤੇ ਤੁਸੀਂ ਆਲ ਪੰਜਾਬ ਐਗਜ਼ਾਮ ਬੈਚ ਵੀ ਲੈ ਸਕਦੇ ਹੋ, ਠੀਕ ਹੈ ਜੀ। ਆਲ ਪੰਜਾਬ ਐਗਜ਼ਾਮ ਵਾਲਾ ਬੈਚ ਵੀ ਲੈ ਸਕਦੇ ਹੋ, ਤੁਹਾਡੇ ਸਾਰੇ ਪੇਪਰ ਹੀ ਕਵਰ ਹੋ ਜਾਣਗੇ। ਜੇਕਰ ਤੁਸੀਂ ਕੋਈ ਹੋਰ ਵੀ ਬੈਚ ਲੈਂਦੇ ਰਾਜੇ, ਉਹ 'ਚ ਵੀ ਸਾਰਾ ਕੁਝ ਕਵਰ ਹੋ ਜਾਊਗਾ ਤੁਹਾਡਾ, ਠੀਕ ਹੈ। ਕਿਉਂਕਿ ਮੈਂ ਆਪਣੇ ਕੋਲ ਸਿਰਫ 4 ਤੋਂ 5 ਲਿਮਟਿਡ ਜਿਹੇ ਬੈਚ ਹੀ ਚੱਲਦੇ ਰਾਜੇ, ਜ਼ਿਆਦਾ ਬੈਚ ਨਹੀਂ ਆਪਾਂ ਚਲਾਉਂਦੇ ਹੁੰਦੇ, ਕਿਉਂਕਿ ਆਪਾਂ ਨੂੰ ਰਿਜ਼ਲਟ ਤੱਕ ਮਤਲਬ ਹੁੰਦਾ ਕਿ ਰਿਜ਼ਲਟ ਵਧੀਆ ਦੇ ਸਕੀਏ ਆਪਾਂ, ਠੀਕ ਹੈ ਜੀ। ਤੇ ਉਹਦੇ ਵਾਸਤੇ ਤੁਸੀਂ ਐਪ ਡਾਊਨਲੋਡ ਕਰ ਲੈਣੀ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਆ, ਉਹਨਾਂ ਨੇ ਆਹ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ ਰਾਜੇ। ਜਿਹੜੇ ਬੱਚਿਆਂ ਕੋਲੇ ਆਈਫੋਨ, ਉਹਨਾਂ ਨੇ ਐਪ ਡਾਊਨਲੋਡ ਕਰਨੀ ਆ ਕਲਾਸ ਪਲੱਸ। ਕਲਾਸ ਪਲੱਸ ਵਾਲਿਆਂ ਨੇ ਇੱਕ ਕੋਡ ਫਿਲ ਕਰਨਾ ਹੁੰਦਾ XXRAM, ORG code ਹੁੰਦਾ ਇਹ ਉਹਨਾਂ ਦਾ, ਇਹ ਕਰ ਸਕਦੇ ਹੋ। ਤੇ ਦੂਸਰੀ ਗੱਲ ਰਾਜੇ, ਪੜ੍ਹਨ ਤੋਂ ਪਹਿਲਾਂ ਇੱਕ ਗੱਲ ਵੀ ਧਿਆਨ ਨਾਲ ਸੁਣਨੀ ਹੈ।
ਗੱਲ ਇਹ ਹੈ ਕਿ ਤੁਸੀਂ ਇਹ ਜਿਹੜੇ ਤੁਹਾਡਾ ਇੰਗਲਿਸ਼ ਦੇ ਲੈਕਚਰ ਹਨ, ਉਹ ਵੀ ਮੈਂ ਤੁਹਾਡੇ ਜਲਦੀ ਕੰਟੀਨਿਊ ਕਰ ਰਿਹਾ ਹੈਗਾ। ਮੈਂ ਇੱਕ ਵੀਡੀਓ ਪਾਈ ਸੀ ਇੰਗਲਿਸ਼ ਦੀ, ਮੈਂ ਇਹ ਦੇਖਣਾ ਚਾਹੁੰਦਾ ਸੀ ਕਿ ਬੱਚੇ ਕਿੰਨਾ ਕੁ ਰਿਸਪੌਂਸ ਦਿੰਦੇ, ਬੱਚਿਆਂ ਨੂੰ ਮੈਥੋਂ ਇੰਗਲਿਸ਼ ਪੜ੍ਹ ਕੇ ਸਮਝ ਆ ਰਹੀ ਕਿ ਨਹੀਂ ਆ ਰਹੀ। ਤਾਂ ਰਾਜੇ ਬਹੁਤ ਬੱਚਿਆਂ ਦਾ ਪੋਜ਼ੀਟਿਵ ਰਿਵਿਊ ਰਿਹਾ ਹੈਗਾ ਤੇ ਮੈਂ ਜਲਦੀ ਤੁਹਾਡੇ ਵਾਸਤੇ ਸਾਰਾ ਕੋਰਸ ਕਰਵਾਊਂਗਾ ਉਹ ਮੈਂ, ਠੀਕ ਹੈ ਜੀ। ਤੇ ਇੰਨੀ ਮੇਰੀ ਗਾਰੰਟੀ ਹੋਊਗੀ, ਜਿਹੜਾ ਬੱਚਾ ਪਹਿਲੀ ਕਲਾਸ ਤੋਂ ਸ਼ੁਰੂ ਕਰੂਗਾ, ਜਿਹੜੇ ਬੱਚੇ ਨੇ ਅੱਜ ਤੱਕ, ਮੈਂ ਤੁਹਾਨੂੰ ਪ੍ਰੋਮਿਸ ਕੀਤਾ ਸੀ ਨਾ ਕਿ ਜਿਹੜੇ ਬੱਚੇ ਨੇ ਅੱਜ ਤੱਕ ਮੈਥ ਨੂੰ ਹੱਥ ਨਹੀਂ ਲਾਇਆ, ਜਿਹੜੀ ਮੇਰੀਆਂ ਕਲਾਸਾਂ ਲਾਣੀਆਂ, ਉਹ ਮੈਥ ਦੇ ਵਿੱਚ ਵਧੀਆ ਨੰਬਰ ਲੈ ਕੇ ਜਾਊਗਾ। ਤਾਂ ਬਹੁਤ ਬੱਚਿਆਂ ਦਾ ਰਿਜ਼ਲਟ ਵਧੀਆ ਹੈ। ਉਹੀ ਸੇਮ ਟੂ ਸੇਮ ਰਾਜੇ ਮੈਂ ਤੁਹਾਡੇ ਨਾਲ ਅੱਜ ਪ੍ਰੋਮਿਸ ਕਰ ਦਾਂਗਾ ਕਿ ਜਦੋਂ ਤੁਹਾਡਾ ਰੈਗੂਲਰ ਬੈਚ ਮੈਂ ਸ਼ੁਰੂ ਕੀਤਾ, ਠੀਕ ਹੈ, ਜਦੋਂ ਤੁਹਾਡਾ ਮੈਂ ਰੈਗੂਲਰ ਬੈਚ ਸ਼ੁਰੂ ਕੀਤਾ ਇੰਗਲਿਸ਼ ਦਾ, ਤਾਂ ਉਦੋਂ ਵੀ ਤੁਸੀਂ ਦੇਖਿਓ ਬਹੁਤ ਹੀ ਜ਼ਿਆਦਾ ਆਪਾਂ ਨੂੰ ਬੈਨੀਫਿਟ ਮਿਲੂਗਾ ਕੋਰਸ ਦਾ। ਤੁਹਾਨੂੰ 15 13 ਦੇ ਵਿੱਚ ਇੰਗਲਿਸ਼ ਦੇ ਵਿੱਚੋਂ 12 12, 10 10 ਨੰਬਰ ਆਰਾਮ ਨਾਲ ਆਇਆ ਕਰਨਗੇ, ਠੀਕ ਹੈ ਜੀ। ਬਸ ਥੋੜ੍ਹਾ ਜਿਹਾ ਟਾਈਮ ਦਿਓ, ਥੋੜ੍ਹਾ ਜਿਹਾ, ਕਿਉਂਕਿ ਆਪਣੇ ਕੋਲ ਪੇਪਰ ਵਾਸਤੇ ਵੀ ਟਾਈਮ ਪਿਆ, ਕੋਈ ਇਸ਼ੂ ਨਹੀਂ ਹੈਗਾ। ਚਲੋ ਜੀ, ਹੁਣ ਆਪਾਂ ਤੋਂ ਪੁੱਛ ਰਹੇ ਨੇ ਜੀ ਇਹ ਵਾਲਾ, ਕਹਿੰਦੇ ਅਸਾਮ ਰਾਜ ਦਾ ਸਰਵਉੱਚ ਨਾਗਰਿਕ ਪੁਰਸਕਾਰ ਅਸਾਮ ਵੈਭਵ 2023-24 ਵਿੱਚ ਕਿਸ ਨੂੰ ਦਿੱਤਾ ਗਿਆ? ਸਭ ਤੋਂ ਪਹਿਲਾਂ ਤੁਹਾਨੂੰ ਮੈਂ ਗੱਲ ਰਾਜੇ ਇੱਕ ਗੱਲ ਦੱਸਣੀ ਚਾਹੁੰਦਾ, ਇਹ ਅਸਾਮ ਵੈਭਵ ਨਾ ਇਹ ਆਏ ਸਾਲ ਹੀ ਦਿੰਦੇ ਹੈਗੇ, ਠੀਕ ਹੈ ਜੀ, ਆਏ ਸਾਲ ਹੀ ਦਿੰਦੇ ਹੈਗੇ। ਪਹਿਲਾਂ ਇਹ ਤਪਨ ਨੂੰ ਦਿੱਤਾ ਗਿਆ ਸੀ, ਤਪਨ, ਠੀਕ ਹੈ ਜੀ, ਵਾਹਵਾ ਟਾਈਮ ਦੀ ਗੱਲ ਹੈ, ਪਿਛਲੀ ਵਾਰ 22 ਵਾਲਾ। ਤੇ ਇਹ ਰਾਜੇ ਅਸਾਮ ਦੀ ਸਰਕਾਰ ਹੀ ਦਿੰਦੀ ਹੈ, ਠੀਕ ਹੈ। ਇਹ ਕੋਈ ਇਹ ਨਹੀਂ ਹੈਗਾ ਕਿ ਦੇਸ਼ ਪੱਧਰ 'ਤੇ ਜਿਵੇਂ ਹੁਣ ਆਪਣੀ ਪੰਜਾਬ ਦੀ ਸਰਕਾਰ ਨੇ ਕੋਈ ਅਵਾਰਡ ਸ਼ੁਰੂ ਕੀਤੇ ਹੋਣ, ਠੀਕ ਹੈ ਜੀ, ਉਵੇਂ ਜਿਵੇਂ ਰਾਜੇ ਇਹ ਨਾ ਉਹਨਾਂ ਦੀ ਸਟੇਟ ਹੀ ਹੈ ਜਿਹੜੀ ਇਹ ਉਹ ਕਰਦੀ ਹੈ ਸ਼ੁਰੂ ਆਪਣੇ ਪੁਰਸਕਾਰ। ਤਾਂ ਇਹ ਕਿਹਨੂੰ ਮਿਲਿਆ ਇਸ ਵਾਰ? ਇਹ ਮਿਲਿਆ ਰਾਜੇ ਰੰਜਨ ਗੋਗੋਈ। ਬਹੁਤ ਬੱਚਿਆਂ ਨੂੰ ਰੰਜਨ ਗੋਗੋਈ ਬਾਰੇ ਜਾਣਦੇ ਹੋਵੋਗੇ ਰਾਜੇ, CJI ਰਹਿ ਚੁੱਕੇ ਆ, ਠੀਕ ਹੈ ਜੀ, ਤੁਹਾਨੂੰ ਪਤਾ ਹੈਗਾ ਕਾਫੀ ਟਾਈਮ ਪਹਿਲਾਂ ਇਹ। ਚਲੋ, ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ, ਇੱਕ ਮਿੰਟ ਥੋੜ੍ਹਾ ਜਿਹਾ ਇਹਨੂੰ ਲਿਖ ਕਰ ਲਿਆ, ਠੀਕ ਹੈ ਜੀ। ਅਗਲੇ ਵਿੱਚ ਕਹਿ ਰਹੇ ਨੇ, ਕਹਿੰਦੇ ਨੈਸ਼ਨਲ ਸਟਾਰਟਅਪ 2016 ਅਵਾਰਡ 2022, 2016 ਰਾਜੇ ਮੈਂ ਤਾਂ ਲਿਖਿਆ, ਜੇ ਤੁਹਾਡੇ ਕੋਈ ਪੁੱਛ ਰਿਹਾ ਨਾ ਕਿ ਨੈਸ਼ਨਲ ਸਟਾਰਟਅਪ ਜਿਹੜਾ ਇਹ ਪ੍ਰੋਗਰਾਮ ਸੀ ਲਾਂਚ ਕਦੋਂ ਹੋਇਆ ਸੀ, 2016 ਦੇ ਵਿੱਚ ਲਾਂਚ ਹੋਇਆ ਸੀ। ਡਾਇਰੈਕਟ ਸਕੀਮ ਤੋਂ ਪ੍ਰਸ਼ਨ ਆ ਸਕਦਾ ਗਾ, ਠੀਕ ਹੈ ਜੀ। ਉਹ ਤਾਂ ਹੋਇਆ ਸੀ, ਚਲੋ ਮੰਨਦੇ ਆ, ਪਰ ਕਹਿੰਦੇ ਜਿਹੜੇ 2022 ਦੀ ਚੀਜ਼ ਆਈ ਹੈ, 22 ਦਾ ਅਵਾਰਡ ਦਿੱਤਾ ਗਿਆ, ਨੈਸ਼ਨਲ ਸਟਾਰਟਅਪ 2016 ਦੇ ਵਿੱਚ ਜਿਹੜਾ ਸ਼ੁਰੂ ਕੀਤਾ ਗਿਆ ਸੀ ਉਹਦਾ ਅਵਾਰਡ ਦਿੱਤਾ ਗਿਆ 2022 ਦੇ ਵਿੱਚ। ਕਹਿੰਦੇ ਜਿਸ ਵਿੱਚ 1 ਕਰੋੜ ਤੋਂ ਵੱਧ ਆਬਾਦੀ ਵਾਲੇ ਰਾਜਾਂ ਦੇ ਵਿੱਚੋਂ ਸਭ ਤੋਂ ਵਧੀਆ ਪ੍ਰਦਰਸ਼ਨ ਕਰਨ ਵਾਲਾ ਰਾਜ ਕਿਹੜਾ? ਹੁਣ ਤੁਸੀਂ ਕਹਿਣਗੇ ਨੈਸ਼ਨਲ ਸਟਾਰਟਅਪ ਕੀ ਹੁੰਦਾ ਰਾਜੀ? ਸਟਾਰਟਅਪ ਇਹ ਹੁੰਦਾ ਗਾ ਕਿ ਕਿਹੜੇ ਰਾਜ ਦੇ ਵਿੱਚ ਵਧੀਆ ਡਿਵਲਪਮੈਂਟ ਹੋਈ ਹੈ, ਵਧੀਆ ਵਿਕਾਸ ਹੋਇਆ। ਕਾਫੀ ਚੀਜ਼ਾਂ ਹੁੰਦੀਆਂ ਜਿਹਦੇ 'ਚ ਵਿਕਾਸ ਦੇ ਉਹ ਨੋਟੀਫਾਈ ਕਰਦੇ ਆ, ਦੇਖਦੇ ਕਿ ਸਕੂਲਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ, ਕਿਸਾਨਾਂ ਦੀ ਆਮਦਨੀ ਵਿੱਚ ਕਿੱਥੇ ਕਿੱਥੇ ਕੋਈ ਫਰਕ ਪਿਆ ਗਾ, ਤਾਂ ਉਹ ਸਿਸਟਮ ਹੁੰਦਾ ਇਹ। ਤਾਂ ਇਹ ਕਿਹਨੂੰ ਮਿਲਿਆ ਰਾਜੇ ਅਵਾਰਡ? ਇਹ ਮਿਲਿਆ ਗੁਜਰਾਤ ਨੂੰ, ਠੀਕ ਹੈ ਜੀ। ਤੇ ਤੁਹਾਤੋਂ ਇਹ ਪੁੱਛਿਆ, ਬਾਕੀ ਤਾਂ ਹੋਰ ਵੀ ਕਈ ਅਵਾਰਡ ਮਿਲਿਆ, ਪਰ ਆਪਣੇ ਵਾਸਤੇ ਇੰਪੋਰਟੈਂਟ ਇੱਕ ਤਾਂ ਆਪਾਂ ਤੋਂ 1 ਕਰੋੜ ਦੀ ਵੱਧ ਵਸੋਂ ਵਾਲਾ ਪੁੱਛਿਆ ਜਾ ਸਕਦਾ ਹੁੰਦਾ, ਜਾਂ ਆਪਾਂ ਤੋਂ ਉਹ ਪੁੱਛਿਆ ਜਾ ਸਕਦਾ ਜਿਹਦੇ 'ਚ ਪੰਜਾਬ ਦਾ ਨਾਮ ਹੋਵੇ। ਹੁਣ ਨੈਸ਼ਨਲ ਸਟਾਰਟਅਪ ਪ੍ਰੋਗਰਾਮ ਹੈ ਜਿਹੜਾ ਰਾਜੇ, ਇਹਦੇ 'ਚ ਟੌਪ ਪਰਫੋਰਮਿੰਗ ਸਟੇਟ ਜੇ ਪੁੱਛਣਗੇ, ਟੌਪ ਪਰਫੋਰਮਿੰਗ ਸਟੇਟ ਦੇ ਵਿੱਚੋਂ ਕਿਹੜੀ ਸਟੇਟ ਨਹੀਂ ਹੈਗੀ, ਕਿਉਂਕਿ ਮਹਾਰਾਸ਼ਟਰ ਵੀ ਟੌਪ ਪਰਫੋਰਮਿੰਗ ਦੇ ਵਿੱਚ ਆ, ਉੜੀਸਾ ਵੀ, ਪੰਜਾਬ ਵੀ। ਕਈ ਵਾਰੀ ਨਾ ਚੌਥੀ ਆਪਸ਼ਨ ਇੱਕ ਅਲੱਗ ਦੇ ਦਿੰਦੇ ਹੁੰਦੇ, ਜਿਵੇਂ ਉਹਨਾਂ ਨੇ ਇੱਥੇ ਦੇਤਾ ਹਿਮਾਚਲ ਪ੍ਰਦੇਸ਼, ਤਾਂ ਉਹਨਾਂ ਨੂੰ ਕਹਿ ਦੇਣਗੇ ਜੋ ਦੱਸੋ ਜੀ ਟੌਪ ਪਰਫਾਰਮਿੰਗ ਸਟੇਟਾਂ ਦੇ ਵਿੱਚ ਇਹਨਾਂ 'ਚ ਕਿਹੜੀ ਸਟੇਟ ਨਹੀਂ ਹੈਗੀ, ਜਾਂ ਤੁਹਾਨੂੰ ਇੱਥੇ ਅਲੱਗ-ਅਲੱਗ ਦੇ ਕੇ, ਠੀਕ ਹੈ ਜੀ, ਵਿੱਚ ਪੰਜਾਬ ਦੇ ਦੇਣਗੇ ਕਿ ਇਹਨਾਂ 'ਚੋਂ ਕਿਹੜੇ ਟੌਪ ਪਰਫਾਰਮਿੰਗ ਸਟੇਟ ਦੇ ਵਿੱਚ ਨਾਮ ਦਰਜ ਹੈ, ਤਾਂ ਪੰਜਾਬ ਦਾ ਵੀ ਹੋ ਸਕਦਾ। ਪ੍ਰਸ਼ਨ ਰਾਜੇ ਕਿੱਥੋਂ ਮਰਜ਼ੀ ਬਣਾ ਸਕਦਾ ਹੈਗਾ ਪੇਪਰ ਵਾਲਾ, ਠੀਕ ਹੈ ਜੀ। ਮੈਂ ਤੁਹਾਨੂੰ ਦੱਸਦਾ ਕਿ ਪੇਪਰਾਂ ਨੇ ਕਦੇ ਇਹ ਨਹੀਂ ਪ੍ਰਸ਼ਨ ਪੁੱਛਣਾ ਹੁੰਦਾ ਕਿ ਤੁਸੀਂ ਸਟੂਡੈਂਟ ਹੋ, ਉਹਨੇ ਇਸ ਤਰ੍ਹਾਂ ਪੇਪਰ ਪਾਉਣਾ ਹੁੰਦਾ ਕਿ ਤੁਸੀਂ ਟੀਚਰ ਹੋ, ਉਹ ਸਟੂਡੈਂਟ ਹੈ। ਇਹ ਤੋਂ ਬਾਅਦ ਕਹਿੰਦੇ 15ਵਾਂ ICC Indian cricket council ਹੋਈ ਹੈ ਜਿਹੜੀ ਅੰਡਰ 19, ਅੰਡਰ 19 ਦਾ ਮਤਲਬ ਹੁੰਦਾ ਜਿਹਨਾਂ ਦੀ ਉਮਰ 19 ਸਾਲ ਦੇ ਘੱਟ ਘੱਟ ਅੰਡਰ ਹੁੰਦੀ ਹੈ, ਉਹਨਾਂ ਦਾ ਜਿਹੜਾ 15ਵਾਂ ਨੰਬਰ ਦਾ ਹੋਇਆਗਾ ਕ੍ਰਿਕਟ ਵਰਲਡ ਕੱਪ 2024, ਕਹਿੰਦੇ ਕਿਸ ਦੇਸ਼ ਦੇ ਵਿੱਚ ਆਯੋਜਿਤ ਕੀਤਾ? ਦੇਖੋ ਹੁਣ ਤਾਂ ਆਯੋਜਿਤ ਹੋ ਚੁੱਕਿਆ ਕਿਉਂਕਿ ਜਨਵਰੀ ਕਰੰਟ ਅਫੇਅਰ ਹੈ ਇਹ, ਠੀਕ ਹੈ ਜੀ। ਤਾਂ ਇਹਨੇ ਪੁੱਛਿਆ ਕਿ ਆਯੋਜਿਤ ਹੋਇਆ ਕਿੱਥੇ ਸੀ, ਤਾਂ ਇਹ ਆਯੋਜਿਤ ਹੋਇਆ ਸੀ ਜੀ ਆਪਣਾ ਸਾਊਥ ਅਫਰੀਕਾ ਦੇ ਵਿੱਚ। ਹੁਣ ਇਹਦੇ ਬਾਰੇ ਥੋੜ੍ਹੀਆਂ ਜਿਹੀਆਂ ਗੱਲਾਂ ਕਰਨ ਲੱਗੇ ਆਪਾਂ। ਜਿਹੜੀ ICC under 19 men's World Cup international cricket tournament ਹੈ, ਇਹ 2 ਸਾਲਾਂ ਬਾਅਦ ਹੁੰਦਾ ਰਾਜੇ ਇੱਕ ਵਾਰੀ, ਠੀਕ ਹੈ ਜੀ। ਤੇ ਸਟਾਰਟ ਕਦੋਂ ਹੋਇਆ ਸੀ? 1988 ਦੇ ਵਿੱਚ ਸਟਾਰਟ ਹੋਇਆ, ਯਾਦ ਕਰ ਲਿਓ, 19 ਅੰਡਰ 19 ਦਾ 1988 ਤੋਂ, ਠੀਕ ਹੈ ਜੀ। ਆਰਗੇਨਾਈਜ਼ਰ ਕੌਣ ਕਰਦਾ ਇਹਨੂੰ? Indian Cricket Council. Most successful team ਕਿਹੜੀ ਰਹੀ ਇਹਦੇ ਵਿੱਚ? ICC under 19 men's cricket team ਦੇ ਵਿੱਚ ਸਭ ਤੋਂ ਸਕਸੈਸਫੁਲ ਟੀਮ ਕਿਹੜੀ ਰਹੀ ਹੈ? ਉਹ ਰਹੀ ਹੈ ਇੰਡੀਆ। ਇੰਡੀਆ ਹੁਣ ਤੱਕ 5 ਵਾਰੀ ਇਹ ਟਾਈਟਲ ਜਿੱਤ ਚੁੱਕਿਆ ਹੈਗਾ, ਠੀਕ ਹੈ ਜੀ। ਤੇ ਇਸ ਵਾਰ ਕਹਿੰਦੇ ਜਿਹੜਾ ICC under 19 ਹੋਇਆ 2022 ਦਾ, ਇਹਦੇ ਵਿੱਚ ਵਰਲਡ ਕੱਪ ਕਿਹਨੇ ਜਿੱਤਿਆ ਸੀ? ਇਹਦੇ ਵਿੱਚ ਜਿੱਤਿਆ ਸੀ ਇੰਡੀਆ ਨੇ, ਠੀਕ ਹੈ ਜੀ, ਇਹਦੇ ਵਿੱਚ ਜਿੱਤਿਆ ਸੀ ਇੰਡੀਆ ਨੇ, ਇਹ ਗੱਲ ਯਾਦ ਰੱਖਣੀ ਹੈ, ਠੀਕ ਹੈ ਜੀ। 2022 ਵਾਲਾ ਗਾ, 2 ਸਾਲਾਂ ਬਾਅਦ ਹੁੰਦਾ ਜਿਹੜਾ, 2024 ਵਾਲਾ ਹੋਣਾਗਾ, ਵੈਸੇ ਤਾਂ ਹੋ ਚੁੱਕਿਆ, ਆਪਾਂ ਕਰੰਟ ਅਫੇਅਰ ਥੋੜ੍ਹੇ ਪਿੱਛੇ ਹੈਗੇ ਤਾਂ ਕਰਕੇ। ਤੇ ਇਹ 2000 ਆਯੋਜਿਤ ਜਿਹੜਾ ਹੋਇਆ ਸਾਊਥ ਅਫਰੀਕਾ ਦੇ ਵਿੱਚ, ਰਿਜ਼ਲਟ ਆਪਾਂ ਅੱਗੇ ਜਾ ਕੇ ਪੜਾਂਗੇ। ਜੇ 2022 ਵਾਲਾ ਪੁੱਛ ਲਿਆ ਤਾਂ ਉਹ ਇੰਡੀਆ ਨੇ ਜਿੱਤਿਆ ਸੀ, 2 ਸਾਲਾਂ 'ਚ ਇੱਕ ਵਾਰੀ ਹੁੰਦਾ ਨਾ, ਤਾਂ ਕਰਕੇ 2022 ਤੋਂ ਬਾਅਦ ਸਿੱਧਾ 2024 'ਚ ਹੋਇਆ ਹੁਣ। ਇਸ ਤੋਂ ਬਾਅਦ ਅਗਲਾ ਇਹ ਤੁਸੀਂ ਦੇਖ ਸਕਦੇ ਹੋ, ਕਹਿੰਦੇ ਕੋਕ ਬਰੋਕ ਇੱਕ ਲੈਂਗੁਏਜ ਹੈਗੀ, ਠੀਕ ਹੈ ਜੀ, ਇਹ ਕਿਹੜੀ ਸਟੇਟ ਦੀ ਆਫੀਸ਼ੀਅਲ ਲੈਂਗੁਏਜ ਹੈ? ਬਸ ਸਿਰਫ ਇਹ ਪੁੱਛ ਰਹੇ ਨੇ ਕਿ ਕਿਹੜੀ ਸਟੇਟ ਦੀ ਇਹ ਆਫੀਸ਼ੀਅਲ ਲੈਂਗੁਏਜ ਹੈ, ਦੱਸੋ ਜੀ। ਤਾਂ ਇਹ ਹੈਗੀ ਹੈ ਰਾਜੇ ਤ੍ਰਿਪੁਰਾ, ਤ੍ਰਿਪੁਰਾ ਦੀ ਆਫੀਸ਼ੀਅਲ ਲੈਂਗੁਏਜ ਹੈ। ਬੜਾ ਡੀਪਲੀ ਜਾਣ ਦੀ ਲੋੜ ਨਹੀਂ, ਛੱਡਣਾ ਚਾਹੁੰਦੇ ਛੱਡ ਵੀ ਸਕਦੇ ਹੋ। ਆਹ ਪ੍ਰਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਹਿੰਦੇ ਵਿੰਗਸ ਇੰਡੀਆ 2024, ਠੀਕ ਹੈ ਜੀ, ਇਹ ਕਿੱਥੇ ਆਰਗੇਨਾਈਜ਼ ਕੀਤਾ ਗਿਆ ਹੈਗਾ, ਕਿਹੜੇ ਏਅਰਪੋਰਟ 'ਤੇ ਇਹ ਆਰਗੇਨਾਈਜ਼ ਕੀਤਾ ਗਿਆ ਹੈਗਾ ਵਿੰਗ ਇੰਡੀਆ 2024? ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਜੀ। ਇਹ ਕੀਤਾ ਗਿਆ ਹੈਗਾ ਬੇਗਮਪੇਟ ਏਅਰਪੋਰਟ ਹੈਦਰਾਬਾਦ, ਠੀਕ ਹੈ ਜੀ। ਇਹ ਤਾਂ ਤੁਸੀਂ ਯਾਦ ਕਰਨਾ ਹੀ ਕਰਨਾ ਗਾ ਕਿ ਇੱਥੇ ਵਿੰਗਸ ਹੋਇਆਗਾ, ਵਿੰਗਸ ਇੰਡੀਆ 2024 ਦੀ ਮੀਟਿੰਗ ਹੋਈ ਹੈ। ਤੇ ਦੇਖੋ ਜੇ ਤੋਂ ਪੁੱਛਣਾ ਕਿ ਛਤਰਪਤੀ ਸ਼ਿਵਾਜੀ ਮਹਾਰਾਜ ਇੰਟਰਨੈਸ਼ਨਲ ਏਅਰਪੋਰਟ ਕਿੱਥੇ, ਤੁਸੀਂ ਕਹਿਣਾ ਮੁੰਬਈ ਦੇ ਵਿੱਚ ਹੈ। ਜੇ ਤੋਂ ਪੁੱਛਣਾ ਕਿ ਕੈਂਪੇ ਗੌੜਾ ਇੰਟਰਨੈਸ਼ਨਲ ਬੈਂਗਲੁਰੂ ਦੇ ਵਿੱਚ ਹੈ, ਕਿਉਂਕਿ ਕੈਂਪੇ ਗੌੜਾ ਇੱਕ ਉਹ ਇਨਸਾਨ ਸੀ ਰਾਜੇ ਜਿਹਨੇ ਬੈਂਗਲੁਰੂ ਨੂੰ ਵਸਾਇਆ ਸੀ। ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਇਹ ਨਿਊ ਦਿੱਲੀ ਦੇ ਵਿੱਚ ਹੈ, ਠੀਕ ਹੈ ਜੀ। ਤੇ ਆਪਣਾ ਆਨਸਰ ਸੀ ਨੰਬਰ ਆਪਸ਼ਨ ਇਹਦੇ ਨਾਲ ਲਿਖੇ ਹੋਏ ਨਾ, ਆਹ ਕੀ ਆ ਇੱਥੇ ਬਿਲਕੁਲ ਸਹੀ ਲਿਖੇ ਹੋਏ ਆ।
ਕਹਿੰਦੇ ਕਿਸ ਰਾਜ ਸਰਕਾਰ ਨੇ ਹਾਲ ਹੀ ਦੇ ਵਿੱਚ ਮਹਾਤਾਰੀ ਬੰਦਨਾ ਯੋਜਨਾ ਸ਼ੁਰੂ ਕੀਤੀ ਹੈ? ਇਹ ਰਾਜੇ ਜਿਹੜੀ ਲਾਡਲੀ ਬਹਿਣਾ ਯੋਜਨਾ ਸੀ, ਉਹਦੇ ਨਾਲ ਦੀ ਸੇਮ ਟੂ ਸੇਮ ਯੋਜਨਾ ਹੈਗੀ। ਯੋਜਨਾਵਾਂ ਤੋਂ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਪ੍ਰਸ਼ਨ ਜ਼ਰੂਰ ਹੀ ਦੇਖਣ ਨੂੰ ਮਿਲਣਗੇ, ਤੁਹਾਨੂੰ ਪਤਾ ਗਾ। ਠੀਕ ਹੈ, ਬਾਹਲੀ ਡੀਪਲੀ ਨਹੀਂ ਜਾਂਦੇ। ਛੱਤੀਸਗੜ੍ਹ ਦੇ ਵਿੱਚ ਡੀ ਨੰਬਰ ਆਪਸ਼ਨ ਦੇ ਵਿੱਚ ਇਹ ਯੋਜਨਾ ਚਲਾਈ ਗਈ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ C4IR ਦੀ। ਠੀਕ ਹੈ ਜੀ, ਇਹ ਕੀ ਕਹਿੰਦੇ ਆ? ਕਹਿੰਦੇ ਵਿਚ will be centre, ਕਹਿੰਦੇ ਵਿਸ਼ਵ ਆਰਥਿਕ ਫੋਰਮ, ਜਿਹਨੂੰ ਆਪਾਂ ਕਹਿੰਦੇ ਆ WEF ਦੁਆਰਾ ਚੌਥੀ ਉਦਯੋਗਿਕ ਕ੍ਰਾਂਤੀ, ਫੋਰਥ ਇੰਡਸਟਰੀਅਲ ਰੈਵੋਲੂਸ਼ਨ ਲਈ ਕੇਂਦਰ ਕਿੱਥੇ ਸਥਾਪਿਤ ਕੀਤਾ ਗਿਆ? ਇਹ ਰਾਜੇ ਤਾਂ ਸਥਾਪਿਤ ਕੀਤਾ ਕਿ ਆਪਣੇ ਜੇਕਰ ਇੰਡਸਟਰੀ ਏਰੀਆ, ਉਦਯੋਗ ਜ਼ਿਆਦਾ ਤੋਂ ਜ਼ਿਆਦਾ ਸਥਾਪਿਤ ਹੋਣਗੇ ਤਾਂ ਉਨੀ ਬੇਰੁਜ਼ਗਾਰੀ ਘਟੂਗੀ, ਉਨੀ ਹੀ ਲੋਕਾਂ ਨੂੰ ਰੁਜ਼ਗਾਰ ਦੀ ਮਹੱਤਤਾ, ਰੁਜ਼ਗਾਰ ਜ਼ਿਆਦਾ ਮਿਲੂਗਾ। ਠੀਕ ਹੈ ਜੀ, ਤਾਂ ਕਰਕੇ ਇਹਨਾਂ ਨੇ ਕੀ ਕਰੀ ਹੈ, ਇੱਕ ਕੇਂਦਰ ਸਥਾਪਿਤ ਕੀਤਾ ਚੌਥੇ ਨੰਬਰ ਦਾ WEF ਨੇ, ਕਿ ਆਪਣੀ ਇਕਨੋਮੀ ਨੂੰ ਹੋਰ ਇਨਕਰੀਜ਼ ਕੀਤਾ ਜਾਵੇ, ਜ਼ਿਆਦਾ ਤੋਂ ਜ਼ਿਆਦਾ ਆਪਣੇ ਉਦਯੋਗ ਸਥਾਪਿਤ ਕੀਤੇ ਜਾਣ। ਤਾਂ ਇਹਦਾ ਆਨਸਰ ਕੀ ਆ ਸਕਦਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਇਹ ਹੋਇਆ ਜੀ ਆਪਣਾ ਹੈਦਰਾਬਾਦ ਦੇ ਵਿੱਚ, ਬੰਗਲੌਰ ਦੀ ਰਾਜਧਾਨੀ ਹੈਦਰਾਬਾਦ। ਠੀਕ ਹੈ ਜੀ, ਭਾਰਤ ਵਿੱਚ ਕਿਹੜੀ ਬੀਮਾ ਕੰਪਨੀ PSU ਸਟਾਕਾਂ ਵਿੱਚ ਸਭ ਤੋਂ ਕੀਮਤੀ ਬਣ ਗਈ? ਜੀ PSU stock ਹੁੰਦੇ ਆ, ਠੀਕ ਹੈ ਜੀ, ਜਿਵੇਂ ਤੁਸੀਂ ਦੇਖਦੇ ਹੋਵੋਗੇ ਸਟਾਕ ਐਕਸਚੇਂਜ 100 ਫਲਾਨਾ ਧਮਕਾ, ਕਾਫੀ ਚੀਜ਼ਾਂ ਹੁੰਦੀਆਂ ਹੈ ਨਾ। ਬਸ ਤੁਸੀਂ ਬਾਹਲਾ ਨਹੀਂ ਜਾਣ ਤੁਸੀਂ ਸਿਰਫ ਐਂ ਜਾਣਨਾ PSU stock ਦੇ ਵਿੱਚ ਸਭ ਤੋਂ ਮੋਸਟ ਵੈਲਿਊਏਬਲ ਕੰਪਨੀ ਕਿਹੜੀ ਬਣ ਗਈ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਆ, ਜਿਹੜੀ ਵੀ ਤੁਹਾਨੂੰ ਕਰਵਾਈ ਜਾਂਦਾ ਨਾ, ਇਹ ਤਾਂ ਤੁਸੀਂ ਭੁੱਲ ਕੇ ਵੀ ਛੱਡਣ ਦੀ ਕੋਸ਼ਿਸ਼ ਵੀ ਨਾ ਕਰਿਓ ਰਾਜੇ। ਸਿੱਧੀ ਗੱਲ ਦੱਸਦਾ, ਮੇਰਾ ਉਹ ਕੰਮ ਤਾਂ ਹੈ ਨਹੀਂ ਤੁਹਾਨੂੰ ਇੱਕ ਦਿਨ ਦੀ ਮੈਂ 45 ਮਿੰਟ ਦੀ ਵੀਡੀਓ ਪ੍ਰੋਵਾਈਡ ਕਰਵਾਵਾਂ ਜਾਂ 46 ਮਿੰਟ ਦੀ ਵੀਡੀਓ ਪ੍ਰੋਵਾਈਡ ਕਰਾਵਾਂ, ਅੱਧੇ ਘੰਟੇ ਦੀ ਵੀਡੀਓ ਕਰਵਾਵਾਂ। ਮੇਰਾ ਰਾਜੇ ਤੁਹਾਨੂੰ 3 ਦਿਨਾਂ ਦੇ ਕਰੰਟ ਅਫੇਅਰ ਕਰਵਾਉਣਾ ਇੱਕ ਵੀਡੀਓ ਦੇ ਵਿੱਚ। ਜੇ ਤੁਸੀਂ ਇਹ ਵੀ ਨਹੀਂ ਕਰ ਸਕਦੇ ਰਾਜੇ, ਫਿਰ ਮੈਂ ਗਾਰੰਟੀ ਨਹੀਂ ਲੈਂਦਾ ਕਿਸੇ ਵੀ ਬੱਚੇ ਦੀ, ਪਰ ਕਰੰਟ ਅਫੇਅਰ ਦਾ ਵੇਟੇਜ ਬਹੁਤ ਜ਼ਿਆਦਾ ਹੁੰਦਾ ਰਾਜੇ, ਤੇ ਹੁਣ ਤੋਂ ਤਿਆਰੀ ਕਰੋਗੇ ਫਿਰ ਹੀ ਫਾਇਦਾ ਗਾ। ਤਾਂ ਇਹ ਹੈਗੀ ਜੀ ਆਪਣੀ LIC। LIC ਨੂੰ ਆਪਾਂ ਕਹਿੰਦੇ Life Insurance of India. LIC ਤੋਂ ਬਹੁਤ ਸਾਰੇ ਪ੍ਰਸ਼ਨ ਪੇਪਰ ਦੇ ਵਿੱਚ ਪਾਏ ਜਾਂਦੇ। ਇੱਕ ਤਾਂ ਇਹ ਪਾਇਆ ਜਾਂਦਾ ਕਿ ਐਸਟੈਬਲਿਸ਼ ਕਦੋਂ ਹੋਈ ਸੀ LIC, ਇਹ ਤੁਸੀਂ ਕਹਿੰਦੇ 1956 ਦੇ ਵਿੱਚ। ਦੂਜਾ ਤੋਂ ਪੁੱਛਿਆ ਜਾਊਗਾ ਇਹਦਾ ਹੈੱਡਕੁਆਟਰ ਕਿੱਥੇ ਹੈ, ਤੁਸੀਂ ਕਹਿੰਦਾ ਮੁੰਬਈ ਦੇ ਵਿੱਚ। ਤੀਜਾ ਦਾ ਚੇਅਰਪਰਸਨ ਕੌਣ ਆ ਰਾਜੇ? ਸਿਧਾਰਥ ਮਹੰਤੇ। ਠੀਕ ਹੈ ਜੀ, ਇਹ ਤਿੰਨੇ ਹੀ ਜਿੰਨਾ ਪ੍ਰਸ਼ਨ ਇੰਪੋਰਟੈਂਟ ਆਹ, ਉਸ ਤੋਂ ਕਿਤੇ ਜ਼ਿਆਦਾ ਇਹਦੀ ਨੀਚੇ ਵਾਲੀ ਇਨਫੋਰਮੇਸ਼ਨ ਹੈਗੀ ਜੀ, ਤੁਸੀਂ ਛੱਡਣ ਦੀ ਕੋਸ਼ਿਸ਼ ਨਹੀਂ ਕਰਨੀ। ਦੇਖੋ ਜੀ, ਇੱਥੋਂ ਵੀ ਤੁਹਾਨੂੰ ਕਿਤੋਂ ਕਿਤੋਂ ਪ੍ਰਸ਼ਨ ਮਿਲ ਸਕਦਾ ਗਾ, ਕਿਸੇ ਕਿਸੇ ਪੇਪਰ ਵਿੱਚ ਇੱਥੋਂ ਵੀ ਤੁਹਾਨੂੰ 100% ਪ੍ਰਸ਼ਨ ਮਿਲਦੇ ਚਾਂਸ ਹੈਗੇ। ਆਨਸਰ ਦਿਖ ਜਾਂਦਾ, ਚਲੋ ਕੋਈ ਗੱਲ ਨਹੀਂ। SSB ਤੁਹਾਨੂੰ ਪਤਾ ਹੋਣਾ ਰਾਜੇ, ਫੌਜ ਹੁੰਦੀ ਹੈ, ਸਸ਼ਸਤਰ ਸੀਮਾ ਬਲ। ਠੀਕ ਹੈ ਜੀ, ਇਹਦਾ ਨਵਾਂ DG ਲਾਤਾ ਇਹਨਾਂ ਨੇ। DG ਹੋਣਾ ਡਾਇਰੈਕਟਰ ਜਨਰਲ। ਤੇ ਡਾਇਰੈਕਟਰ ਜਨਰਲ ਇਹਨੂੰ ਕਿਹਨੂੰ ਲਾਤਾ ਇਹਨਾਂ ਨੇ? ਇਹ ਲਾਤਾ ਜੀ ਇਹਨਾਂ ਨੇ ਦਲਜੀਤ ਸਿੰਘ ਚੌਧਰੀ ਨੂੰ। ਤੇ ਜਦੋਂ ਆਪਾਂ ਤੋਂ ਇਹਦਾ DG ਪੁੱਛ ਸਕਦਾ ਤਾਂ ਦੂਜੇ ਫੌਜਾਂ ਦਾ ਵੀ ਪੁੱਛ ਸਕਦੇ ਆ। ਦੇਖੋ ਜੀ, ਜੇਕਰ ਪੁੱਛਣਾ CISF ਦਾ ਕਿਹਨੂੰ ਲਾਤਾ, ਠੀਕ ਹੈ ਜੀ, DG, ਇਹ ਲਾਤਾ ਨੀਨਾ ਸਿੰਘ ਨੂੰ। ITBP ਦਾ ਕਿਹਨੂੰ ਲਾਤਾ? ਇੰਡੋ ਤਿੱਬਤਨ ਬਾਰਡਰ ਫੋਰਸ ਦੇ ਵਿੱਚ ਰਾਹੁਲ ਰਸਗੋਤਰਾ। CRPF ਨਿਸ਼ ਦਿਆਲ ਸਿੰਘ। ਠੀਕ ਹੈ ਜੀ, ਇਹ ਇੰਪੋਰਟੈਂਟ ਵਿਸ਼ਾ, ਛੱਡਣਾ ਨਹੀਂ ਹੈਗਾ। ਚੌਥਾ, 10ਵਾਂ, ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ ਰਾਜੇ। ਕਹਿੰਦੇ ਕਿਸ ਰਾਜ ਦੇ ਵਿੱਚ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਪ੍ਰਸ਼ਨ ਇੰਪੋਰਟੈਂਟ ਆ, ਤਾਂ ਇਹ ਕੀਤਾ ਗਿਆ ਜੀ ਆਂਧਰਾ ਪ੍ਰਦੇਸ਼ ਦੇ ਵਿੱਚ।
ਆਂਧਰਾ ਪ੍ਰਦੇਸ਼ ਦੇ ਵਿੱਚ ਭੀਮ ਰਾਓ ਅੰਬੇਦਕਰ, ਜਿਹਨੂੰ ਸੰਵਿਧਾਨ ਦਾ ਪਿਤਾ ਵੀ ਕਿਹਾ ਜਾਂਦਾ ਰਾਜੇ, ਕਨਸਟੀਟਿਊਸ਼ਨ ਫਾਦਰ ਆਫ ਕਨਸਟੀਟਿਊਸ਼ਨ ਵੀ ਇਹਨਾਂ ਨੂੰ ਕਿਹਾ ਜਾਂਦਾ ਗਾ, ਠੀਕ ਹੈ ਜੀ। ਇਹਨਾਂ ਨੇ ਆਰਟੀਕਲ 32 ਨੂੰ ਸੰਵਿਧਾਨ ਦੀ ਆਤਮਾ ਕਿਹਾ ਸੀ, ਸੋਇਲ ਆਫ ਕਨਸਟੀਟਿਊਸ਼ਨ। ਵੈਸੇ ਤਾਂ ਸੰਵਿਧਾਨ ਦੀ ਆਤਮਾ ਪ੍ਰਸਤਾਵਨਾ ਨੂੰ ਕਿਹਾ ਜਾਂਦਾ, ਪਰ ਇਹਨੇ ਆਰਟੀਕਲ 32 ਨੂੰ ਇਹ ਗੱਲ ਕਹੀ ਸੀ, ਠੀਕ ਹੈ ਜੀ। ਚਲੋ, ਜਿਹੜੀ ਉਹ ਆ ਮੂਰਤੀ ਹੈ ਰਾਜੇ, ਠੀਕ ਹੈ ਜੀ, ਇਹ ਕਿੰਨੀ ਉੱਚੀ ਹੈ? ਇਹ 206 ਫੁੱਟ ਉੱਚੀ ਹੈ, ਠੀਕ ਹੈ ਜੀ। ਤੇ ਆਹ ਭਾਵੇਂ ਨਾ ਯਾਦ ਕਰਿਓ। ਓਦਰ ਸਟੈਚੂ ਹੈ ਜਿਹੜੇ ਹੋਰ ਕਈ ਸਟੈਚੂ ਆ ਜਿਹੜੇ ਬੁੱਤ ਬਣਾਏ ਗਏ ਹੈਗੇ ਭੀਮ ਰਾਓ ਅੰਬੇਦਕਰ ਜੀ ਦੇ ਕਿੱਥੇ ਕਿੱਥੇ। ਇੱਕ ਤਾਂ ਬਣਾਇਆ ਗਿਆ ਇਹਦਾ ਸਟੈਚੂ ਆਫ ਇਕੁਐਲਿਟੀ, ਜਿਹੜਾ ਕਿ ਮੈਰੀਲੈਂਡ ਦੇ ਵਿੱਚ ਹੈਗਾ, ਠੀਕ ਹੈ ਜੀ। ਮੈਰੀਲੈਂਡ ਕਿੱਥੇ? USA ਦੇ ਵਿੱਚ। ਇਹ ਕੀ ਆ ਹੁਣ ਤੱਕ ਦੀ the largest statue of the Doctor Bhim R Ambedkar outside of India। ਕਹਿੰਦੇ ਇੰਡੀਆ ਤੋਂ ਬਾਹਰ USA ਦੇ ਮੈਰੀਲੈਂਡ ਸ਼ਹਿਰ ਦੇ ਵਿੱਚ ਸਟੈਚੂ ਆਫ ਇਕੁਐਲਿਟੀ, ਜਿਹੜਾ ਕਿ ਬੀ ਆਰ ਅੰਬੇਦਕਰ ਜੀ ਦੀ ਸਭ ਤੋਂ ਵੱਡਾ ਬੁੱਤ ਹੈਗਾ, ਉਹ ਇਹ ਪਾਇਆ ਗਿਆ ਹੈਗਾ। ਇਸ ਤੋਂ ਬਾਅਦ ਸਟੈਚੂ ਆਫ ਇਕੁਐਲਿਟੀ ਰਾਮਾਨੁਜਾ ਹੈਦਰਾਬਾਦ ਤੇਲੰਗਾਨਾ ਦੇ ਵਿੱਚ ਹੈ। ਸਟੈਚੂ ਆਫ ਵੀ ਲਾਈਫ, ਇਹ ਲਾਰਡ ਸ਼ਿਵਾ ਦੀ ਮੂਰਤੀ ਹੈ ਜਿਹੜੀ ਕਿ ਰਾਜਸਥਾਨ ਦੇ ਵਿੱਚ ਹੈ। ਸਟੈਚੂ ਆਫ ਪ੍ਰੋਸਪੈਰਿਟੀ ਇਹ ਕੈਂਪੇਗੌੜਾ ਕਰਨਾਟਕਾ ਦੇ ਵਿੱਚ ਹੈ। ਤੇ ਸਟੈਚੂ ਆਫ ਪੀਸ ਇਹ ਰਾਜੇ ਆਪਣਾ ਕਿਹਦਾ ਗਾ? ਵਿਜੇ ਬੱਲਭ ਸੂਰੀਵਰ ਜੀ ਮਹਾਰਾਜ ਦੀ ਮੂਰਤੀ ਜਿਹੜੀ ਕਿ ਰਾਜਸਥਾਨ ਦੇ ਵਿੱਚ ਹੈ। ਇਹ ਸਾਰੀਆਂ ਤੁਸੀਂ ਯਾਦ ਕਰ ਲੈਣੀਆਂ ਹੈਗੀਆਂ, ਠੀਕ ਹੈ ਜੀ। ਇਸ ਤੋਂ ਬਾਅਦ ਅਗਲੇ ਦੇ ਵਿੱਚ ਕਹਿੰਦੇ ਛੇਵੀਆਂ ਖੇਲੋ ਇੰਡੀਆ ਯੂਥ ਗੇਮਸ 2023 ਜਿਹੜੀਆਂ ਹੋਈਆਂ ਗੀਆਂ, ਇਹਨੂੰ ਆਰਗੇਨਾਈਜ਼ ਕਿਹੜੀ ਸਟੇਟ ਕਰ ਰਹੀ ਹੈ? ਇਹਨੂੰ ਆਰਗੇਨਾਈਜ਼ ਕਿਹੜੀ ਸਟੇਟ ਕਰ ਰਹੀ ਹੈ, ਇਹ ਪੁੱਛ ਰਹੇ ਨੇ ਆਪਾਂ ਤੋਂ। ਇਹਨੂੰ ਆਰਗੇਨਾਈਜ਼ ਕਰ ਰਹੀ ਹੈ ਜੀ ਤਾਮਿਲਨਾਡੂ। ਕੌਣ ਕਰ ਰਹੀ ਹੈ ਜੀ? ਤਾਮਿਲਨਾਡੂ ਇਹਨੂੰ ਆਰਗੇਨਾਈਜ਼ ਕਰ ਰਹੀ ਹੈ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈਗਾ। ਦੂਜੀ ਗੱਲ ਇਹ ਰਾਜੇ, ਜਿਹੜੀਆਂ ਛੇਵੀਆਂ ਖੇਲੋ ਇੰਡੀਆ ਯੂਥ ਗੇਮਸ 2023 ਹੋਈਆਂ ਸੀ, ਠੀਕ ਹੈ ਜੀ, ਇਹਦਾ ਮਾਸਕੋਟ ਕੀ ਹੈਗਾ? ਮਾਸਕੋਟ ਉਹ ਹੁੰਦਾ ਗਾ ਜਿਹੜਾ ਮਤਲਬ ਕੀ ਕਰਦਾ ਹੁੰਦਾ ਇਹਨਾਂ ਨੂੰ, ਉਹ ਚਿੱਤਰ ਹੁੰਦਾ ਰਾਜੇ ਕੋਈ ਨਾ, ਜਿਵੇਂ ਹੁਣ ਆਪਾਂ ਕਿਸਾਨੀ ਅੰਦੋਲਨ ਚੱਲ ਰਹੇ ਆਪਣੇ, ਕਿਸਾਨਾਂ ਦਾ ਅੱਡ ਝੰਡਾ ਗਾ, ਉਹ ਜਿਵੇਂ ਇਹਨਾਂ ਦਾ ਝੰਡਾ ਹੁੰਦਾ ਰਾਜੇ ਗੇਮਸ ਨੂੰ ਲੈ ਕੇ, ਠੀਕ ਹੈ ਜੀ। ਉਹ ਝੰਡੇ ਦਾ ਨਾਮ ਹੈਗਾ ਕਿ ਵੀਰਾ ਮਗਾਈ ਬੈਲੂ ਨਚਿਆਰ, ਠੀਕ ਹੈ ਜੀ। ਇਹ ਕੀ ਹੈ? ਮਾਸਕੋਟ ਹੈ ਇਹਦਾ। ਤੇ ਸ਼ੁਰੂ ਕਦੋਂ ਹੋ ਗਿਆ ਸੀ ਇਹ ਗੇਮਸ? 2018 ਦੇ ਵਿੱਚ ਸ਼ੁਰੂ ਹੋ ਗਿਆ ਸੀ। ਪਹਿਲਾ ਇਵੈਂਟ ਇਹਦਾ ਨਿਊ ਦਿੱਲੀ ਦੇ ਵਿੱਚ ਹੋਇਆ ਸੀ ਅਤੇ ਪੰਜਵੀਂ ਜਿਹੜੀਆਂ ਹੋਈਆਂ ਸੀ ਇਹਦੀਆਂ 2022 ਦੇ ਵਿੱਚ ਹੋਈਆਂ ਸੀ, ਜਿਹੜੇ ਕਿ ਮੱਧ ਪ੍ਰਦੇਸ਼ ਦੇ ਵਿੱਚ। ਇਸ ਤੋਂ ਬਾਅਦ ਅਗਲਾ, ਕਈ ਵਾਰ ਸੋਚੋ ਨਾ NEP ਦੀ ਫੁੱਲ ਫਾਰਮ ਵੀ ਪੁੱਛੀ ਜਾਂਦੀ ਹੈ। ਬਹੁਤ ਪੇਪਰਾਂ ਦੇ ਵਿੱਚ NP ਦੀ ਫੁੱਲ ਫਾਰਮ ਵੀ ਪੁੱਛੀ ਗਈ ਹੈ। ਨੈਸ਼ਨਲ ਐਜੂਕੇਸ਼ਨ ਪਾਲਿਸੀ ਹੁੰਦਾ ਇਹਦਾ ਮਤਲਬ। ਇਹ ਕੀ ਕਹਿੰਦੇ? ਕਹਿੰਦੇ ਜੀ ਨਵੀਂ ਸਿੱਖਿਆ ਨੀਤੀ 2020 ਦੇ ਤਹਿਤ ਆਪਾਂ ਸ਼ੁਰੂ ਕੀਤੀ ਸੀ। ਹਾਲ ਹੀ ਦੇ ਵਿੱਚ ਕਿਸ ਦੇਸ਼ ਦੀ ਫਾਰਸੀ ਭਾਸ਼ਾ ਨੂੰ ਕਲਾਸੀਕਲ ਭਾਸ਼ਾ ਦੇਣ ਦਾ ਦਰਜਾ ਦੇਣ ਦਾ ਐਲਾਨ ਕੀਤਾ ਹੈਗਾ? ਕਹਿੰਦੇ ਜਿਹੜੀ ਆਹ ਨਿਊ ਐਜੂਕੇਸ਼ਨ ਪਾਲਿਸੀ ਹੈ 2020 ਦੀ, ਇਹਦੇ ਤਹਿਤ ਕਹਿੰਦੇ ਕਿਸ ਦੇਸ਼ ਦੀ ਫਾਰਸੀ ਭਾਸ਼ਾ ਨੂੰ ਕਲਾਸੀਕਲ ਭਾਸ਼ਾ ਦਾ ਕੀ ਦਰਜਾ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈਗਾ? ਦੱਸੋ ਜੀ, ਕਿੱਥੋਂ ਦੀ ਭਾਸ਼ਾ ਇਹ? ਇਜ਼ਰਾਈਲ ਦੀ, ਠੀਕ ਹੈ ਜੀ, ਇਜ਼ਰਾਈਲ ਦੀ।
ਕਾਨੂਮਾ ਤਿਉਹਾਰ, ਕਾਨੂਮਾ ਤਿਉਹਾਰ ਕਿਸ ਰਾਜ ਦੇ ਵਿੱਚ ਮਨਾਇਆ ਜਾਂਦਾ ਗਾ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਇਹ ਮਨਾਇਆ ਜਾਂਦਾ ਤੇਲੰਗਾਨਾ ਦੇ ਵਿੱਚ। ਜਿਹੜੇ ਵਨ ਲਾਈਨਰ ਹੋਣਗੇ, ਵਨ ਲਾਈਨਰ ਪੜ੍ਹਦੇ ਜਾਵਾਂਗੇ। ਤੇ ਤੇਲੰਗਾਨਾ ਦੇ ਕੁਝ ਹੋਰ ਵੀ ਇੰਪੋਰਟੈਂਟ ਹੈਗੇ, ਇਹਨਾਂ ਦਾ ਮੇਨ ਨਾ ਤੁਸੀਂ ਆਹੀ ਯਾਦ ਕਰ ਲਿਓ, ਇੱਕ ਪਹਿਲਾ ਇੱਕ ਦੂਜਾ, ਠੀਕ ਹੈ ਜੀ। ਬਾਕੀ ਕਰਨੇ ਤਾਂ ਸਾਰੇ ਯਾਦ ਹੈ, ਪਰ ਆਹ ਦੋ ਤਾਂ ਜਮੀ ਨਹੀਂ ਭੁੱਲਣੇ, ਕਿਉਂਕਿ ਜ਼ਿਆਦਾਤਰ ਪੇਪਰਾਂ ਦੇ ਵਿੱਚ ਪੁੱਛੇ ਗਏ ਆ, ਬਨਾਲੂ ਤੇ ਬਾਥੂਕੰਮਾ। ਆਹ ਤਾਂ ਯਾਦ ਕਰਨੀ ਪਊਗਾ, ਪਿਰਲਾ, ਪੀੜਾ, ਠੀਕ ਹੈ ਜੀ, ਚਿੱਤਰਾ, ਠੀਕ ਹੈ ਜੀ। ਤੁਸੀਂ ਆਪਣੇ ਹਿਸਾਬ ਤੇ ਯਾਦ ਕਰ ਲਿਓ ਕਿਵੇਂ ਕਰਨੇ ਆ। ਵਿੰਗਸ ਇੰਡੀਆ 2024 ਸਰਬੋਤਮ ਹਵਾਈ ਅੱਡੇ ਦਾ ਪੁਰਸਕਾਰ ਕਿਸ ਨੂੰ ਮਿਲਿਆ? ਤੁਹਾਨੂੰ ਆਪਾਂ ਪਹਿਲਾਂ ਕੀ ਪੜ੍ਹ ਕੇ ਗਏ? ਪਹਿਲਾਂ ਵਾਲੇ ਪ੍ਰਸ਼ਨ ਦੇ ਵਿੱਚ ਆਪਾਂ ਕੀ ਪੜ੍ਹ ਕੇ ਗਏ ਕਿ ਜਿਹੜੀ ਵਿੰਗਸ ਇੰਡੀਆ 2024 ਦੀ ਮੀਟਿੰਗ ਹੈ, ਉਹ ਕਿੱਥੇ ਹੋਈ ਹੈ, ਆਰਗੇਨਾਈਜ਼ਰ ਕਿੱਥੇ ਗਏ? ਉਸ ਨੂੰ ਦੱਸਿਆ ਡਿਬਰੂਗੜ੍ਹ ਦੇ ਵਿੱਚ ਹੋਈ ਹੈ, ਠੀਕ ਹੈ ਜੀ, ਉੱਥੇ ਏਅਰਪੋਰਟ ਤੇ ਹੋਈ ਹੈ। ਹੁਣ ਇਹ ਕਹਿੰਦੇ ਜੀ ਜਿਹੜੀ ਉੱਥੇ ਮੀਟਿੰਗ ਹੋਈ ਸੀ, ਉਹ 'ਚ ਅਵਾਰਡ ਦਿੱਤਾ ਗਿਆ ਹੁਣ ਕਿ ਸਭ ਤੋਂ ਵਧੀਆ ਹਵਾਈ ਅੱਡਾ ਕਿਹੜਾ ਹੈਗਾ, ਉਹਦਾ ਅਵਾਰਡ ਦਿੱਤਾ ਗਿਆ ਹੈਗਾ। ਤਾਂ ਇਹ ਦਿੱਤਾ ਗਿਆ ਜੀ ਦਿੱਲੀ ਇੰਦਰਾ ਗਾਂਧੀ ਹਵਾਈ ਅੱਡੇ ਨੂੰ, ਜਿਹੜਾ ਕਿ ਦਿੱਲੀ ਏਅਰਪੋਰਟ ਆਪਣਾ, ਠੀਕ ਹੈ ਜੀ। ਦੇਖੋ ਜੀ, ਜਿਹਦੇ ਵੀ ਕਿਤੇ ਪਹਿਲਾ ਪ੍ਰਸ਼ਨ ਆ ਜਾਵੇ, ਤੁਸੀਂ ਪਹਿਲੇ ਪਰ ਛੱਡਣਾ ਨਹੀਂ ਹੈਗਾ ਜਮਾਂ ਕਿ। ਭਾਰਤ ਦਾ ਪਹਿਲਾ ਗ੍ਰਾਫੀਨ ਕੇਂਦਰ, India Innovation Centre of Graphene, ਕਿਸ ਰਾਜ ਵਿੱਚ ਲਾਂਚ ਕੀਤਾ ਗਿਆ ਹੈਗਾ? ਪਹਿਲਾ ਗਾ ਗ੍ਰਾਫੀਨ ਲਾਂਚ ਆਪਣਾ, ਠੀਕ ਹੈ ਜੀ। ਤਾਂ ਕਿੱਥੇ ਕਰਿਆ ਗਿਆ? ਇਹ ਕੀਤਾ ਗਿਆ ਕੇਰਲਾ ਦੇ ਵਿੱਚ। ਇਹਦਾ ਦੇਖੋ, ਇਹ ਤਾਂ ਹੈਗਾ ਆਪਣਾ ਕਿਹੜਾ, ਧਿਆਨ ਨਾਲ ਦੇਖੋ ਹੁਣ ਇੱਕ, India Innovation Centre of Graphene। ਜੇਕਰ ਇਹ ਪੁੱਛ ਲੈਂਦੇ ਆ ਕਿ Centre of Excellence in Intelligent Internets of Thing Sensor, ਇਹ ਵੀ ਕੇਰਲਾ ਦੇ ਵਿੱਚ ਹੈ। ਦੋਨੇ ਹੀ ਕੇਰਲਾ ਦੇ ਵਿੱਚ, ਦੋਨਾਂ ਚੋਂ ਇੱਕ ਦਾ ਤੁਹਾਨੂੰ ਪੁੱਛ ਹੀ ਪੁੱਛ ਸਕਦੇ ਆ। ਇਹ ਪ੍ਰਸ਼ਨ ਸਬ ਇੰਸਪੈਕਟਰ ਦੇ ਪੇਪਰ ਦੇ ਵਿੱਚ ਆਉਂਦੇ ਕਾਫੀ ਚਾਂਸ ਆ, ਕਿਉਂਕਿ ਹਾਈ ਲੈਵਲ ਦਾ ਪ੍ਰਸ਼ਨ ਹੈ ਇਹ, ਛੱਡਣਾ ਕਿਸੇ ਵੀ ਨਹੀਂ ਹੈਗਾ। ਹੁਣ ਇਹ ਨਾ ਹੋਵੇ ਦੂਜੇ ਛੱਡ ਦੋ। ਇਸ ਤੋਂ ਬਾਅਦ Boeing India Engineer and Technology Centre, ਠੀਕ ਹੈ ਜੀ, ਇਹਦਾ ਉਦਘਾਟਨ ਕੀਤਾ ਗਿਆ ਹੈਗਾ ਮੋਦੀ ਜੀ ਵੱਲੋਂ। ਕਿਹੜੀ ਸਟੇਟ ਦੇ ਵਿੱਚ ਇਹਦਾ ਉਦਘਾਟਨ ਕੀਤਾ ਗਿਆ, ਆਪਾਂ ਤੋਂ ਇਹੀ ਪੁੱਛ ਰਹੇ ਨੇ, ਇੰਪੋਰਟੈਂਟ ਪ੍ਰਸ਼ਨ ਹੈਗਾ। ਇਹ ਕੀਤਾ ਗਿਆ ਜੀ ਕਰਨਾਟਕਾ ਦੇ ਵਿੱਚ। ਵਿਸ਼ਵ ਟੇਬਲ ਟੈਨਿਸ ਦਾ ਖਿਤਾਬ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਕੌਣ ਹੈ? ਜਦੋਂ ਪਹਿਲੀ ਆ ਜੇ ਨਾ ਕਿਤੇ ਵੀ ਰਾਜੇ, ਸਟੈਟਿਕ ਜੀਕੇ ਦਾ ਪ੍ਰਸ਼ਨ ਬਣ ਜਾਂਦਾ, ਜਿਹੜੀ ਜੀਕੇ ਕਦੇ ਚੇਂਜ ਨਹੀਂ ਹੁੰਦੀ। ਤੇ ਔਰਤਾਂ ਨਾਲ ਰਿਲੇਟਡ, ਜੇ ਕੋਈ ਔਰਤ ਪਹਿਲੀ ਵਾਰ ਬਣੀ ਹੈ, ਕੋਈ ਬੰਦਾ ਪਹਿਲੀ ਵਾਰ ਬਣਿਆ, ਤਾਂ ਉਹ ਪ੍ਰਸ਼ਨ ਰਾਜੇ ਬਹੁਤ ਹੀ ਮੋਸਟ ਇੰਪੋਰਟੈਂਟ ਕੈਟਾਗਰੀ ਦੇ ਵਿੱਚ ਆ ਜਾਂਦਾ। ਤਾਂ ਇਹਦਾ ਆਪਣਾ ਆਨਸਰ ਹੈਗਾ ਗਾ ਸਰੀਜਾ ਉਕਲਾ। ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈ ਇਹਦਾ। ਅਯੁੱਧਿਆ ਵਿੱਚ ਸਥਾਪਿਤ ਕਰਨ ਲਈ ਭਗਵਾਨ ਰਾਮ ਮੂਰਤੀ ਕਿਸ ਨੇ ਬਣਾਈ ਸੀ? ਆਹ ਤਾਂ ਰਾਜੇ ਮੈਂ ਤੁਹਾਨੂੰ ਲਿਖ ਕੇ ਦਿੰਦਾ, 200% ਕੈਟਾਗਰੀ ਵਾਲਾ ਪ੍ਰਸ਼ਨ ਹੈ ਇਹ, ਜਿਹਨੇ ਇੱਕ ਨੰਬਰ ਡੁੱਕਣਾਗਾ। ਜੇ ਹੁਣ ਆਪਾਂ 100 ਨੰਬਰ ਦਾ ਪੇਪਰ ਦੇਣ ਜਾਂਦੇ ਹਾਂ, ਤਾਂ ਆਪਣੇ ਵਾਸਤੇ ਉਹ ਪ੍ਰਸ਼ਨ 99 ਨੰਬਰਾਂ ਦਾ ਰਹਿ ਜਾਊਗਾ, ਕਿਉਂਕਿ ਇਹ ਤਾਂ ਬਸ ਪਿਆ ਹੈਗਾ ਪੇਪਰ ਦੇ ਵਿੱਚ। ਤੁਹਾਨੂੰ ਇਹਨੂੰ ਦੱਸਦਾ ਮੈਂ। ਕਹਿੰਦੇ ਜਿਹੜੀ ਅਯੋਧਿਆ ਦੇ ਵਿੱਚ ਸਥਾਪਿਤ ਭਗਵਾਨ ਸ਼੍ਰੀ ਰਾਮ ਜੀ ਦੀ ਮੂਰਤੀ ਹੈ, ਕਿਸ ਨੇ ਬਣਾਈ ਹੈ ਰਾਜੇ, ਇਹ ਪੁੱਛ ਰਹੇ ਨੇ। ਤਾਂ ਇੰਨਾ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ ਰਾਜੇ, ਬਹੁਤ ਹੀ ਜ਼ਿਆਦਾ, ਠੀਕ ਹੈ ਜੀ। ਤਾਂ ਕੌਣ ਹੈ ਰਾਜੇ ਇਹਦਾ ਦੱਸੋ? ਰਾਮ ਸੂਤਰ, ਠੀਕ ਹੈ ਜੀ, ਰਾਮ ਸੂਤਰ ਨਾਂ ਤੋਂ ਯਾਦ ਕਰ ਲਿਓ, ਰਾਮ ਸੂਤਰ ਬਹੁਤ ਹੀ ਜ਼ਿਆਦਾ ਇੰਪੋਰਟੈਂਟ। ਇੱਕ ਤਾਂ ਪ੍ਰਸ਼ਨ ਇਹ ਪੁੱਛਿਆ ਜਾਊਗਾ, ਦੂਜਾ ਤੋਂ ਆਹ ਤਾਂ ਪੱਕੀ ਪੁੱਛਿਆ ਜਾਣਾ ਕਿ ਇਹਦੀ ਟੋਟਲ ਹਾਈਟ ਕਿੰਨੀ ਹੈ। ਲੋਰਡ ਰਾਮਾ ਦੀ ਜਿਹੜੀ ਮੂਰਤੀ ਹੈ ਇਹਦੀ ਹਾਈਟ ਕਿੰਨੀ ਹੈ ਰਾਜੇ? ਜੇਕਰ ਇੰਚਾਂ ਦੇ ਵਿੱਚ ਪੁੱਛ ਲਿਆ ਤਾਂ 51 ਇੰਚ, ਜੇਕਰ ਫੁੱਟਾਂ ਦੇ ਵਿੱਚ ਪੁੱਛ ਲਿਆ ਤਾਂ 4.25 ਫੁੱਟ, ਜਿਹਨੂੰ ਆਪਾਂ 4.25 ਫੁੱਟ ਕਹਿ ਦਿੰਦੇ ਹਾਂ। ਠੀਕ ਹੈ ਜੀ, ਇਹ ਬਿਲਕੁਲ ਸਹੀ ਹੈ। ਇੱਥੋਂ ਦਾ ਪ੍ਰਸ਼ਨ ਪੁੱਛਣਾ ਹੀ ਪੁੱਛਣਾ, ਆਹ ਵੀ ਪੁੱਛ ਸਕਦੇ ਆ। ਓਕੇ ਜੀ, ਤਾਂ ਇਹ ਵੀਡੀਓ ਦੇ ਵਿੱਚ ਰਾਜੇ ਆਪਣੇ ਕਿੰਨੇ ਹੋ ਗਏ? ਇਹਦੇ ਵਿੱਚ ਆਪਣੇ 3 ਦਿਨਾਂ ਦੇ ਕਰੰਟ ਅਫੇਅਰ ਹੋ ਗਏ, 19 ਤਰੀਕ, 20 ਤਰੀਕ ਤੇ 21 ਤਾਰੀਖ। ਠੀਕ ਹੈ ਜੀ, ਤਾਂ ਜਿਵੇਂ ਤੁਹਾਨੂੰ ਲੈਕਚਰ ਜੇ ਤੁਹਾਨੂੰ ਲੱਗਦਾ ਕਿ ਕਰੰਟ ਅਫੇਅਰ ਇੰਪੋਰਟੈਂਟ ਹੈ, ਕਿਉਂਕਿ ਮੈਨੂੰ ਤਾਂ ਪਤਾ ਹੈਗਾ ਕਿ ਇਹ ਤੋਂ ਬਾਅਦ ਆਉਂਦਾ ਵੀ ਨਹੀਂ, ਨਾ ਹੀ ਕੋਈ ਆਵੇ, ਜੇ ਆ ਗਿਆ ਮੈਂ ਬੈਠਾ ਜ਼ਿੰਮੇਵਾਰੀ ਵਾਸਤੇ। ਠੀਕ ਹੈ, 40-40 ਹਜ਼ਾਰ, 15-15, 20-20 ਹਜ਼ਾਰ ਬੈਚ ਵਾਲੇ ਤੁਹਾਡੀ ਗਾਰੰਟੀ ਲੈਂਦੇ ਕਿ ਸਾਡਾ ਕਰਵਾਇਆ ਹੋਇਆ ਆਊਗਾ। ਮੈਂ ਰਾਜੇ ਇੱਕ ਸਰਕਾਰੀ ਸਕੂਲ ਦੀ ਫੀਸ ਦੇ ਬਰਾਬਰ ਤੁਹਾਨੂੰ ਕਹਿ ਰਿਹਾ ਕਿ ਮੇਰਾ ਕਰਵਾਇਆ ਹੋਇਆ ਆਊਗਾ, ਕਿ ਕੋਈ ਬੱਚਾ ਸਟੱਡੀ ਬੰਨੀ ਨਾ ਰਹੇ। ਠੀਕ ਹੈ ਰਾਜੇ, ਤਾਂ ਬੇਫਿਕਰ ਹੋ ਕੇ ਤਿਆਰੀ ਕਰੋ। ਇੰਗਲਿਸ਼ ਦੇ ਲੈਕਚਰ ਤੁਹਾਡੇ ਜਲਦੀ ਸ਼ੁਰੂ ਹੋ ਜਾਣਗੇ, ਕਿਉਂਕਿ ਮੈਂ ਰਿਸਪੌਂਸ ਦੇਖਣਾ ਚਾਹੁੰਦਾ ਸੀ। ਤੁਹਾਡਾ ਰਿਸਪੌਂਸ ਇੰਨਾ ਜ਼ਿਆਦਾ ਪੋਜ਼ੀਟਿਵ ਆਇਆ, ਇੰਨਾ ਜ਼ਿਆਦਾ ਪੋਜ਼ੀਟਿਵ ਆਇਆ ਕਿ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਰਾਜੇ। ਠੀਕ ਹੈ, ਤੇ ਇਹ ਨਾ ਸਮਝਿਓ ਡਰ ਗਿਆ ਨਹੀਂ ਮੈਂ, ਉਹ ਗੀਤ ਨਹੀਂ ਹੈਗਾ ਸੀ, ਇਹ ਨਾ ਸਮਝੋ ਕਿ ਮੈਂ ਤੁਹਾਨੂੰ ਕੰਪਲੀਟ ਨਹੀਂ ਕਰਵਾਉਂਦਾ ਰਾਜੇ। ਮੈਂ ਥੋੜ੍ਹੀ ਜਿਹੀ ਕਿਸੇ ਸਿਚੁਏਸ਼ਨ ਦੇ ਵਿੱਚ ਇਹੀ ਜਿਹੀ 'ਚ ਫਸਿਆ ਹੋਇਆ ਹੈਗਾ, ਪਲੀਜ਼ ਥੋੜ੍ਹੀ ਜਿਹੀ ਐਡਜਸਟਮੈਂਟ ਕਰਨੀ ਪਊਗੀ ਤੁਹਾਨੂੰ। ਬਾਕੀ ਕਿਉਂਕਿ ਸਿਲੇਬਸ ਤਾਂ ਮੈਂ ਕਾਫੀ ਅਪਲੋਡ ਕੀਤਾ ਹੋਇਆ ਐਪ ਦੇ ਵਿੱਚ, ਠੀਕ ਹੈ, ਉਹ ਤੁਹਾਡਾ ਮੁੱਕਣ 'ਚ ਨਹੀਂ ਆਉਂਦਾ। ਠੀਕ ਹੈ, ਬਾਕੀ ਜਿਹੜੇ ਨਵੇਂ ਲੈਕਚਰ ਤੁਹਾਨੂੰ ਮਿਲਦੇ ਰਹਿਣਗੇ, ਬੇਫਿਕਰ ਰਹੋ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।